ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਦਾ ਆਪਾਂ ਵਿਵਾਦ ਜਾਂ ਵੇਖ ਰਹੇ ਆ ਜਦੋਂ ਤੋਂ ਸ਼ਰੋਮਨੀ ਕਾਲੇ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ ਉਹਦੀ ਸਾਰਿਆਂ ਨੇ ਨਖੇਦੀ ਕੀਤੀ ਅਸਾਂ ਵੀ ਕੀਤੀ ਸੀਐਮ ਸਾਹਿਬ ਨੇ ਵੀ ਕੀਤੀ ਮਤਲਬ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰਸ਼ਿਪ ਸਾਰਿਆਂ ਨੇ ਇਸ ਗੱਲ ਦੀ ਨਿਖੇਦੀ ਕੀਤੀ ਚਲੋ ਮਾੜੀ ਗੱਲ ਹੋਈ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਛੇ ਅਕਾਲ ਤਾਂ ਸਭ ਲੋਕਾਂ ਨੂੰ ਸਜ਼ਾ ਲੱਗੀ ਹੋਵੇ ਫਿਰ ਉਸ ਤੋਂ ਉੱਪਰ ਕੋਈ ਨਹੀਂ ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ ਕਾਰਵਾਈ ਦੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ ਉਦੋਂ ਤੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ ਔਰ ਵਿਕਰਮ ਸਿੰਘ ਮਜੀਠੀਆ بار بار ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾਰ ਰਿਆ ਜੀ ਚੌੜਾ ਇਧਰੋਂ ਆਇਆ ਜੀ ਫਲਾਨਾ ਇਧਰੋਂ ਆਇਆ ਜੀ ਆ ਉਧਰੋਂ ਆਇਆ ਜੀ ਤੇ ਇਹ ਸਹਿਯੋਗ ਤੁਸੀਂ ਪੁਲਸ ਨਾਲ ਵੀ ਕਰੋ ਨਾ ਔਰ ਪੁਲਸ ਨੂੰ ਜਿਹੜੀਆਂ ਉਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਹੈ ਕਿ ਜੇ ਪੁਲਸ ਬਰੀਕੀ ਨਾਲ ਸੀਸੀਟੀਵੀ ਖੰਘਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ ਉਹ ਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਲਾਉਂਦਾ ਨਹੀਂ ਚੌੜਾ ਆਉਣਾ ਔਰ ਵੀ ਕਈਆਂ ਨੂੰ ਹੱਥ ਮਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ ਸੋ ਇਸ ਕਰਕੇ ਇਹ ਆਪ ਦੀ ਨਕਾਮੀ ਛਪਾਉਣ ਵਾਸਤੇ ਓਨੇ ਕਿ ਸੀਸੀਟੀਵੀ ਕੱਢ ਦਿਆ ਕਿ ਜਿਹਦੇ ਵਿੱਚ ਲੋਕਾਂ 'ਤੇ ਮੈਸੇਜ ਭਲਾਇਆ ਜਾਵੇ ਕਿ ਪੁਲਿਸ ਜਿਹੜੀ ਉਹ ਕੋਈ ਕਾਰਵਾਈ ਨਹੀਂ ਕਰ ਰਹੀ ਮੈਂ ਹੈਰਾਨ ਆ ਕਿ ਪੁਲਿਸ ਸਿਰਫ ਦਸੇਬੇ ਕੋ ਗੁਰੂ ਦੇ ਸਤਕਾਰ ਵਜੋਂ ਇਹਨਾਂ ਦੇ ਸਖਤਾਈ ਸਖਤੀ ਨਹੀਂ ਕਰ ਰਹੀ ਪਰ ਪੁਲਿਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ ਆਪਦੀਆਂ ਸੀਸੀਟੀਵੀ ਲੈਣ ਵਾਸਤੇ ਜਦ ਕਿ ਪੁਲਿਸ ਆਪਦੇ ਬਲਬੁੱਤੇ ਤੇ ਲੈ ਸਕਦੀ ਆ ਔਰ ਜਿਹੜੀਆਂ ਇਹ ਸੀਸੀਟੀਵੀ ਦਿਆਂ ਫੁੱਟ ਇਸ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹਨਾਂ ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬੈਠ ਕੇ ਇਹਨਾਂ ਦੇ ਬਾਰੇ ਹੱਕ ਜੋ ਬੋਲਦਾ ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਤੁਸੀਂ شہادتਨਾ ਸ਼ੀਟਸ਼ਾੜੀ ਕਰ ਰਹੇ ਹੋ ਇਹ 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 ਅਪਰਾਧ ਹੈ ਕਿਉਂਕਿ ਜਿਨਾਂ ਯਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਲੱਗ ਜਾਂਦੀ ਉਹਨਾਂ ਚ ਇਹ ਅਪਰਾਧ ਆ ਮੇਰੇ ਵੀਰੋ ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ ਮੈਨੂੰ ਪਤਾ ਉਹਦੇ ਵਿੱਚ ਬਹੁਤ ਖੁਸ਼ ਹੈ ਹ ਮਜੀਠੀਆ ਸਾਹਿਬ ਨੇ ਕਿਹਾ ਜੀ ਐਸਪੀ ਰੁਪਾਲ ਸਿੰਘ ਹੱਥ ਮਿਲਾ ਰਿਹਾ ਐਸਪੀ ਰੁਪਾਲ ਸਿੰਘ ਯਾਰ ਨਰੈਣ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ ਤੁਹਾਡੇ ਧਾਮੀ ਸਾਹਿਬ ਨਾਲ ਆ ਮੇਰੇ ਕੋਲ ਇੱਕ ਫੋਟੋ ਪਈ ਆ ਆ ਲੋ ਹੁਣ ਇਹਦਾ ਕੀ ਕਰੋਗੇ ਇਹ ਤੁਹਾਡਾ ਪ੍ਰਤਾਪ ਸਿੰਘ ਸਖਤਰ ਆ ਮੈਨੂੰ ਲੱਗਦਾ ਕੋਈ ਪਿਤਾਬ ਰਿਲੀਜ਼ ਕਰ ਰਿਹਾ ਇਹ ਨਰੈਣ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ ਇਹ ਤੁਹਾਡੇ ਗਰੇਆ ਸਾਹਿਬ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ ਇਹਦੇ ਵਿੱਚ ਵੇਖ ਲਓ ਇਹਦੇ ਵਿੱਚ ਵੀ ਇਹ ਤੁਹਾਡੇ ਸਕੱਤਰ ਸਾਹਿਬ ਇਹ ਅਭਿਆਸੀ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਇਹ ਨਰੈਨ ਸਿੰਘ ਚੋੜਾ ਇਹ ਸਾਰੇ ਇੱਥੇ ਵੀ ਖੜੇ ਆ ਮਤਲਬ ਕਿ ਗੱਲ ਇਹ ਆ ਕਿ ਇਹ ਆਪ ਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਦਨਾਨ ਕਰ ਰਹੇ ਆ ਜਦ ਕਿ ਬਰੀਕੀ ਨਾਲ ਨਹੀਂ ਸਾਰੀ ਇਨਕੁਆਰੀ ਨੂੰ ਚੱਲਣ ਦਿੰਦੇ ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ ਉਹਨਾਂ ਦੇ ਗੋਲੀ ਚੱਲੀ ਉਹਦੀ ਬਰੀਕੀ ਨਾਲ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਝੰਮਿਆ ਜਿੱਥੇ ਵਿਕਰਮ ਸਿੰਘ ਮਜੀਠੀਆ ਵਾ ਉੱਥੇ ਹਰਜਿੰਦਰ ਸਿੰਘ ਧਾਮੀ ਵੀ ਆ ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰ ਲੰਦੇ ਪੁਲਿਸ ਨੂੰ ਕਿਉਂ ਨਹੀਂ ਸੀਸੀਟੀਵੀ ਫੁਟੇਜ ਦੇ ਦਿੰਦੇ ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਕ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਫਰ ਇਹ ਤਾਂ ਸਾਫ ਤੁਸੀਂ ਕਰਤਾ ਨਾ ਕਿ ਧਾਰਮਿਕ ਸਸਤਾ ਜਿਹੜੀ ਸ਼ਰੋਣੀ ਕਮੇਟੀ ਉਹ ਤੁਹਾਡੇ ਅੰਡਰ ਹੀ ਚੱਲਦੀ ਆ ਮਜੀਠੀਆ ਸਾਹਿਬ ਜੇ ਤੁਹਾਨੂੰ ਉਥੋਂ ਦੇ ਸੀਸੀਟੀਵੀ ਫੋਟੋਜ਼ ਜਿਹੜੀਆਂ ਤੁਹਾਨੂੰ ਲੋੜਿੰਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕੋਈ ਨਹੀਂ ਮਿਲ ਰਹੀਆਂ ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ ਦੂਜੀ ਰਹੀ ਗੱਲ ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ ਅੱਜ ਤੱਕ ਤੁਸੀਂ ਕਿੱਥੇ ਕੰਪਲੀਟ ਕੀਤੀ ਆ ਚਾਹੇ ਮਜੀਠੀਆ ਸਾਹਿਬ ਨੇ ਕੀਤੀ ਆ ਪਾਰਟੀ ਨੇ ਕੀਤੀ ਆ ਸ਼ਰੋਣੀ ਕਮੇਟੀ ਨੇ ਕੀਤੀ ਆ ਜਾਂ ਬਾਦਲ ਸਾਹਿਬ ਨੇ ਕੀਤੀ ਕਿਸੇ ਨੇ ਕੰਪਲੇਨਟ ਹੀ ਨਹੀਂ ਕੀਤੀ ਤੇ ਦੂਜੀ ਗੱਲ ਇੱਕ ਹੋਰ ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਦੇ ਰੌਲੇ ਤੇ ਰੌਲਾ ਦੇ ਰੌਲੇ ਤੇ ਰੌਲਾ ਉਹ ਗੋਲੀ ਦੇ ਸਰਦਾਰ ਸਰਬੀਰ ਸਿੰਘ ਬਾਦਲ ਤੇ ਚੱਲੀ ਉਹਨਾਂ ਦਾ ਕੋਈ ਬਿਆਨ ਸੁਣਿਆ ਜੋ ਉਦੋਂ ਦਾ ਉਹਨਾਂ ਨੇ ਕੋਈ ਕਿੰਤ ਉਮਰੇ ਤੂੰ ਕੀਤੀ ਆ ਉਹਨਾਂ ਨੂੰ ਸਜ਼ਾ ਲੱਗੀ ਆ ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ ਤੇ ਤੁਸੀਂ ਤੁਹਾਡਾ ਤੇ ਥਾਲੀਆਂ ਮਾਣਦੇ ਆ ਤਾਂ ਵੀ ਧਿਆਨ ਹੁੰਦਾ ਕਿ ਮੈਂ ਅਜ ਬਿਆਨ ਜਾ ਕੇ ਬਾਹਰ ਕੀ ਦੇਣਾ ਜੇ ਸੇਵਾ ਕਰਨੀ ਹੈ ਤਾਂ ਸ਼ਰਧਾ ਨਾ ਕਰੋ ਇਹ ਨਹੀਂ ਕਿ ਸਾਬਣ ਖਾਲੀ ਨੂੰ ਮਿਲ ਜਾਨਾ ਤਾਂ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ ਜਾ ਕੇ ਬੋਲਣਾ ਜਾਂ ਸੀਐਮ ਬਾਰੇ ਬੋਲਣਾ ਜਿਹੜਾ ਕੰਮ ਕਰਦੇ ਵੀ ਇੱਕ ਉਹਨੂੰ ਇਮਾਨਦਾਰੀ ਦੇ ਨਾਲ ਕਰੋ ਸੋ ਇਹ ਗੱਲਾਂ ਜਿਹੜੀਆਂ ਇਹ ਤੁਹਾਡੇ ਵਾਸਤੇ ਠੀਕ ਨਹੀਂ ਏ ਦੂਜੀ ਗੱਲ ਰਹੀ ਐਸਪੀਰ ਪਾਲ ਸਿੰਘ ਦੀ ਤੁਸੀਂ ਕਹਾਂ ਜੀ ਉਹਨੂੰ ਹੱਥ ਮਿਲਾ ਰਿਆ ਠੀਕ ਹੈ ਮੈਂ ਮੰਨ ਲਿਆ ਯਾਰ ਮਿਲਾ ਰਿਆ 2015 ਚ ਐਸਪੀਰ ਪਾਲ ਸਿੰਘ ਡੇਰੇ ਬਾਬੇ ਨਾਨਕ ਲੰਗਾ ਸਾਹਿਬ ਨੇ ਲਵਾਇਆ ਸੀ ਤੇ ਚੌੜੇ ਦਾ ਪਿੰਡ ਕਿਸੇ ਪਿੰਦਾ ਉਹ ਅੱਜ ਦਾ ਥੋੜਾ ਕਦੇ ਛੋੜਾ ਕਰਿਆ ਫਿਰਦਾ ਉਹ ਵੀ ਸਾਡੇ ਆਂਕੂ ਕਦੇ ਸਦੀਆਂ ਪੁਰਾਣਾ ਕਰਿਆ ਫਿਰਦਾ ਯਾਰ ਜਿਹੜੇ ਸਾਡੇ ਵਰਗੇ ਬੰਦੇ ਤੁਹਾਡੇ ਵਰਗੇ ਬੰਦੇ ਹੋਰ ਬੰਦੇ ਸਾਡਾ ਵਾਹ ਹੀ ਦਿਨ ਸਭ ਤੋਂ ਜ਼ਿਆਦਾ ਤਸੀਲਾ ਚ ਪੁਲਸ ਨਾਲ ਕਿਉਂਕਿ ਸਾਡੇ ਕੋਲ ਲੋਕ ਹੀ ਹੋ ਜਾਂਦੇ ਆ ਔਰ ਮਜੀਠੀਆ ਸਾਹਿਬ ਜੇ ਤੁਹਾਡੇ ਨਾਲ ਸਾਡੇ ਨਾਲ ਚੰਗੇ ਮਾੜੇ ਬੰਦਿਆਂ ਦੀ ਫੋਟੋ ਲੈ ਸਕਦੀ ਉਹ ਤੇ ਪੁਲਸਣਾ ਵੀ ਲੈ ਸਕਦੀ ਕਿਸੇ ਦੇ ਮੱਤੇ ਤੇ ਥੋੜਾ ਲਿਖਿਆ ਕਿੰਨੇ ਕੀ ਕਰ ਦੇਣਾ ਕਈ ਵਾਰ ਆਪਣੇ ਨਾਲ ਵੀ ਇਹ ਕੁਝ ਬੀਤਿਆ ਕਿ ਜਿਹੜੇ ਸਾਡੇ ਬਾੜੇ ਨੇੜੇ ਨੇੜੇ ਰਹਿੰਦੇ ਸੀਗੇ ਉਹਨਾਂ ਨੇ ਵੀ ਬੜੇ ਬੜੇ ਵੱਡੇ ਖੇਚਾਂ ਤੇ ਚੜ੍ਹੇ ਆ ਖੈਰ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹਦਾ ਸੋ ਮੇਰੀ ਤੇ ਤੁਹਾਨੂੰ ਬੋਲਤੀ ਬੇਨਤੀ ਆ ਕਿ ਤੁਸੀਂ ਗੱਲ ਕੰਮ ਦੀ ਕਰੋ ਕੰਮ ਦੀ ਗੱਲ ਕਰੋ ਵਚਨ ਦੀ ਗੱਲ ਕਰੋ ਤੇ ਤੁਹਾਡੀ ਜਰੂਰ ਸੁਣਵਾਈ ਹੋਗੀ ਪਰ ਜਿਹੜਾ ਤੁਸੀਂ ਉਦੋਂ ਦਾ ਰੋਲਾ ਪਾ ਪਾ ਕੇ ਇਹ ਇਨੀਆਂ ਵੀਡੀਓਜ਼ ਲਈ ਕਰਕੇ ਮੈਂ ਸਮਝਦਾ ਕਿ ਪੁਲਿਸ ਦੇ ਕੰਮ 'ਚ ਤੁਸੀਂ ਬਹੁਤ ਵੱਡੀ ਜੜੀ ਹੋ ਰੁਕਾਵਟ ਪਈ ਆ ਔਰ ਇਹਦਾ ਨੁਕਸਾਨ ਇਸ ਬੋਲਣ ਦਾ ਨੁਕਸਾਨ ਤੁਹਾਨੂੰ ਨਹੀਂਗਾ ਇਹ ਨੁਕਸਾਨ ਸਰਦਾਰ ਸੁਖਵੀਰ ਸਾਹਿਬ ਬਾਦਲ ਦਾ ਤੁਸੀਂ ਕਰਾ ਰਹੇ ਹੋ ਸੋ ਅੱਗੇ ਤੁਹਾਡੀ ਮਰਜ਼ੀ ਆ ਬੋਲੋ ਨਾ ਬੋਲੋ ਤੁਸੀਂ ਮੈਨੂੰ ਦੱਸੋ ਉਦੋਂ ਦਾ ਇੰਨਾ ਰੌਲਾ ਪਾਇਆ ਕਾਵਾਂ ਰੌਲੀ ਪਾਈ ਹੈ ਉਹ ਇੱਕ ਪੰਜਾਬੀਆਂ ਦੇ ਘਰ ਤੇ ਆ ਕੁੱਕੜ ਖੇ ਡਾਈ ਤੇ ਆਪਦੇ ਸਿਰ 'ਚ ਪਾਈ ਆਪਾਂ ਇੰਨਾ ਰੌਲਾ ਪਾਇਆ ਉਹਦਾ ਰਿਜ਼ਲਟ ਕੀ ਆ ਜੀ ਜ਼ੀਰੋ ਉਹ ਹੋਇਆ ਫਿਰ ਸੋ ਇਸ ਕਰਕੇ ਚੁੱਪ ਕਰਕੇ ਛੇ ਦਾਸਰਾਂ ਨੂੰ ਤੁਸੀਂ ਟੱਚ ਚ ਰਹਿਂਦੇ ਤੇ ਤੁਹਾਡੀ ਵਧੀਆ ਤਰੀਕੇ ਨਾਲ ਸਨਮਾਈ ਹੁੰਦੀ ਸੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਤੁਹਾਡੀ ਸ਼ਰੋਣੀ ਕਮੇਟੀ ਉਹਨਾਂ ਦਾ ਸਾਥ ਦੇਦੀ ਤੇ ਅੱਜ ਤੁਹਾਨੂੰ ਆਹ ਹਾਲਾਤ ਨਾਲ ਵੇਖਣ ਨੂੰ ਮਿਲਦੇ ਸੋ ਮੈਂ ਇਹਦੀ ਗੱਲ ਕਹਾਂਗਾ ਕਿ ਪਹਿਲੇ ਦਿਨ ਮੈਂ ਕਹੇ ਸੀ ਕਿ ਪ੍ਰਸ਼ਾਸਨ ਦਾ ਫੇਲਿਅਰ ਆ ਪਰ ਤੇ ਜੋ ਕੁਛ ਆ ਚੱਲ ਰਿਹਾ ਵਾ ਉਹਦੇ ਵਿੱਚ ਮੇਰੀ ਇੱਕ ਦੋ ਵਾਰੀ ਸੀਨੀਅਰ ਅਸਰਾ ਨਾਲ ਗੱਲ ਹੋਈ ਆ ਉਹਨਾਂ ਨੇ ਆਪਦੀ ਮਜਬੂਰੀ ਦੱਸੀ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ ਹੁਣੇ ਸਾਡਾ ਸਾਫ਼ ਨਹੀਂ ਦੇ ਰਹੇ ਕਿਉਂਕਿ ਅਸੀਂ ਜ਼ਬਰਦਸਤੀ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਤੋਂ ਜਿਹੜੀਆਂ ਸੀਸੀਟੀਵੀ ਫੁਟੇਜ ਨਹੀਂ ਲੈ ਸਕਦੇ ਸਾਡੇ ਮਨ 'ਚ ਸਤਕਾਰ ਹੈਗਾ ਇਹਨਾਂ ਦੇ ਹੈਗਾ ਨਹੀਂ ਹੈਗਾ ਸੋ ਇਸ ਕਰਕੇ ਸਾਨੂੰ ਬੜਾ ਵਾਚਨ ਦੀ ਲੋੜ ਆ ਇਸ ਮੁੱਦੇ ਤੇ ਮਜੀਠੀਆ ਸਾਹਿਬ ਚੁੱਪ ਕਰ ਜਾਓ ਇਹਦੇ ਵਿੱਚ ਸਰਦਾਰ ਸਿੰਘ ਵੀਰ ਸਿੰਘ ਬਾਦਲ ਦਾ ਨੁਕਸਾਨ ਨਾ ਕਰੋ ਸ਼ਾਂਤੀ ਦੇ ਨਾਲ ਤੁਸੀਂ ਕੰਮ ਚੱਲਣ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ